ਸਤਿ ਸ਼੍ਰੀ ਅਕਾਲ, ਨਮਸਕਾਰ, ਅਸਲਾਮ ਅਲੈਕੁਮ। ਕੀ ਹਾਲ ਚਾਲ ਹੈ ਤੁਹਾਡਾ? ਮੇਰਾ ਪੁੱਛੋਗੇ ਨਾ, ਮੈਂ ਤਾਂ ਠੀਕ ਹਾਂ, ਬਿਲਕੁਲ ਠੀਕ ਹਾਂ। ਤੇ ਦੇਖੋ, ਠੰਡ ਹੈ ਤੇ ਠੰਡ ਦਾ ਜਿਹੜਾ ਇੰਤਜ਼ਾਮ ਹੈ, ਉਹ ਮੈਂ ਅੱਗੇ ਹੋ ਕੇ ਦਿਖਾਓ ਜੀ। ਇਹ ਹੀਟਰ ਲਗਾ ਕੇ ਕੀਤਾ ਹੋਇਆ ਵੇ। ਇਹ ਕਿਤੇ ਵੀ ਲੱਗ ਜਾਂਦਾ, ਪਹੀਆਂ ਵਾਲਾ ਹੀਟਰ ਹੈ, ਔਰਪਿਟ ਦਾ ਹੀਟਰ ਹੈ। ਦੋਨੋਂ ਪਾਸੇ ਇਹਦੀ ਜਿਹੜੀ ਹੈ, ਮੈਨੂੰ ਦੋ ਬੇਟਾ, ਮੈਂ ਦਿਖਾਵਾਂ। ਇਹ ਜੀ ਦੋਨੋਂ ਪਾਸੇ ਇਹਦੀ ਇਹ ਆਂਦੀ ਹੈ ਤੇ ਪਰ ਇਹਦੀ ਸਿਰਫ ਇੱਕੋ ਹੀ ਨੁਕਸ ਹੈ, ਕਿਉਂਕਿ ਤੁਸੀਂ ਇਹਨੂੰ ਇਧਰੋਂ ਵੀ ਵੇਖ ਸਕਦੇ ਹੋ ਤੇ ਪਿੱਛੋਂ ਵੀ ਤੁਹਾਨੂੰ, ਇਹ ਪਿੱਛੋਂ ਵੀ ਦੇਖੋ, ਐਦਾਂ ਜੇ ਬੈਠੇ ਹੋਈਏ ਨਾ ਤੇ ਦੋਨੋਂ ਪਾਸੇ ਜਿਹੜਾ ਇੱਧਰ ਬੈਠੇਗਾ ਉਹਨੂੰ ਵੀ, ਉਧਰੋਂ ਉਹਨੂੰ ਵੀ ਜਿਹੜੀ ਹੈ ਸੇਕ ਆਏਗਾ। ਸਵੇਰੇ ਜਦੋਂ ਮੈਂ ਆਪਣਾ ਹਾਲ ਚਾਲ ਦੱਸਿਆ ਤਾਂ ਮੈਨੂੰ ਇੱਕ ਮੈਸੇਜ ਬਹੁਤ ਵਧੀਆ ਆਇਆ। ਉਹਦੇ ਵਿੱਚ ਇਹ ਸਵਿੰਦਰ ਸਹਿਦੇਵ ਨੇ, ਇਹਨਾਂ ਨੇ ਲਿਖਿਆ ਜੀ, "Good morning, get well soon, ਤੁਸੀਂ ਬਿਮਾਰ ਨਹੀਂ ਚੰਗੇ ਲੱਗਦੇ। ਅੰਕਲ ਜੀ ਨਾਲ ਟਿਪ ਟੌਪ ਬਣੇ ਬਣਾ ਬਹੁਤ ਵਧੀਆ ਲੱਗਦੇ ਹੋ ਤੇ ਸਾਨੂੰ ਸਭ ਨੂੰ ਤੁਹਾਡੇ ਵੱਲ ਦੇਖ ਕੇ ਐਨਰਜੀ ਮਿਲਦੀ ਏ ਤੇ ਤੁਸੀਂ ਸਾਡੇ ਰੋਲ ਮਾਡਲ ਹੋ।" ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ, ਇੰਨੀ ਵਧੀਆ ਤੁਸੀਂ ਲਿਖਿਆ। ਤੇ ਲਓ ਫਿਰ ਮੈਂ ਟਿਪ ਟੌਪ ਆ ਤੇ ਆ ਗਈ ਆ ਤੁਹਾਡੇ ਕੋਲ ਲੈ ਕੇ ਨਵੀਂ ਵੀਡੀਓ। ਅਸੀਂ ਕਰਨਾ ਹੈ ਬਰੰਚ। ਆਓ ਜੀ। ਇਹ ਮਟਰ ਨੇ ਤੇ ਇਹਨਾਂ ਨੂੰ, ਮਟਰਾਂ ਨੂੰ ਅਸੀਂ ਥੋੜਾ ਜਿਹਾ ਚਚਰਨਾ ਹੈ। ਚਚਰਨਾ ਹੈ, ਵਿੱਚ ਅਸੀਂ ਧਨੀਆ ਪਾ ਲੈਣਾ ਹੈ, ਵਿੱਚ ਅਸੀਂ ਹਰੀਆਂ ਮਿਰਚਾਂ ਪਾ ਲੈਣੀਆਂ ਨੇ ਤੇ ਵਿੱਚ ਹੀ ਅਸੀਂ ਅਦਰਕ ਪਾ ਲੈਣੀ ਹੈ। ਇਹ ਸਾਰਾ ਕੁਝ ਪਾ ਕੇ ਅਸੀਂ ਚਚਰ ਲੈਣਾ। ਥੋੜੀ ਜਿਹੀ ਅਦਰਕ ਮੈਂ ਚਾਹ ਵਾਸਤੇ ਰੱਖ ਲਾਂ, ਜੇ ਤੁਸੀਂ ਆਖੋ ਤਾਂ। ਹੁਣ ਇਹ ਮਿਰਚਾਂ ਵਾਲੀ ਅਦਰਕ ਚਾਹ 'ਚ ਕੀ ਕਹੇਗੀ, ਬੜੀ ਸਵਾਦ ਲੱਗੇਗੀ। ਚਲੋ, ਇਹਨੂੰ ਅਸੀਂ ਪੀਸ ਲੈਂਦੇ ਹਾਂ। ਮਟਰ ਜਿਹੜੇ ਨੇ ਅਸੀਂ ਚਚਰ ਲਏ ਨੇ, ਇਹਨਾਂ ਨੂੰ ਨਾ ਬਰੀਕ ਪੇਸਟ ਨਹੀਂ ਬਣਾਉਣਾ ਹੁੰਦਾ, ਇਹਨਾਂ ਨੂੰ ਚਚਰ ਲੈਣਾ ਹੈ। ਤੇ ਆਲੂ ਮਟਰ ਦੀ ਸਬਜ਼ੀ ਤਾਂ ਬੜੀ ਵਾਰੀ ਖਾਈ ਹੋਣੀ ਹੈ, ਅੱਜ ਇਹ ਵੀ ਖਾ ਕੇ ਦੇਖੋ, ਬਹੁਤ ਸਵਾਦ ਬਣਦੀ ਹੈ ਰੋਟੀ ਆਲੂ ਤੇ ਮਟਰ ਵਾਲੀ। ਵਿੱਚ ਸਾਰਾ ਸਮਾਨ ਪਾ ਲਿਆ। ਇਹ ਜਿਹੜਾ ਆਲੂ ਹੈ, ਇਹਦੇ 'ਚ ਕੱਦੂਕਸ ਕਰ ਲੈਣਾ ਹੈ। ਇਹ ਜੀ ਥੋੜੇ ਜਿਹੇ ਬਰੀਕ ਕੱਟੇ ਹੋਏ ਪਿਆਜ਼ ਨੇ। ਇਹ ਤਾਂ ਪੰਜਾਬੀਆਂ ਦੀ ਜਿਹੜੀ ਮਾਰ ਹੈ ਵੀ ਪੰਜਾਬੀ ਪਿਆਜ਼ ਖਾਏ ਬਿਨਾਂ ਨਹੀਂ ਰਹਿੰਦੇ। ਭਾਵੇਂ ਦੁਪਹਿਰ ਹੋਵੇ ਨਾ, ਖਾਣਾ ਖਾਣਗੇ ਤੇ ਪਿਆਜ਼ ਜ਼ਰੂਰ ਥਾਲੀ 'ਚ ਰੱਖ ਲੈਣਗੇ, ਭਾਵੇਂ ਅਗਲੇ ਦਾ ਨੱਕ ਕਿਉਂ ਨਾ ਸੜ ਜੇ, ਪਰ ਇਹ ਪਿਆਜ਼ ਜਿਹੜੇ ਆ ਸਮੈਲ ਨਹੀਂ ਕਰਦੇ। ਔਰ ਇਹਨਾਂ ਨੂੰ ਅਸੀਂ ਇਹਦੇ 'ਚ ਪਾ ਲਿਆ। ਇਹਦੇ 'ਚ ਥੋੜਾ ਜਿਹਾ ਮੈਂ ਪਾਵਾਂਗੀ ਆਮਚੂਰ, ਅਮਚੂਰ ਜਿਹਨੂੰ ਕਹਿੰਦੇ ਹੋ, ਤੇ ਜਰਾ ਕੁ ਜੀਰਾ ਪਾਊਡਰ ਪਾਵਾਂਗੀ, ਨਮਕ ਤਾਂ ਪਾਣਾ ਹੀ ਪਾਣਾ ਹੈਗਾ ਵੇ। ਤੇ ਰੋਟੀ ਬੜੀ ਬੜੀ ਵਧੀਆ ਬਣਦੀ ਜੇ, ਕਮਾਲ ਦੀ ਰੋਟੀ ਬਣਾ ਕੇ ਦਿਖਾਵਾਂਗੀ।
ਲਾਸਟ ਤੱਕ ਦੇਖਣਾ ਤੇ ਤੁਹਾਨੂੰ ਮਜ਼ਾ ਆਏਗਾ। ਕਿਉਂ ਲਾਲ ਮਿਰਚ ਪਾ ਰਹੀ ਹਾਂ? ਕਿਉਂਕਿ ਪਹਿਲਾਂ ਅਸੀਂ ਹਰੀ ਬਹੁਤ ਪਾ ਚੁੱਕੇ ਹਾਂ, ਕਾਲੀ ਸਿਹਤ ਵਾਸਤੇ ਹੈ, ਤੇ ਅਸੀਂ ਪਾ ਲਈਏ। ਇਹ ਮਸਾਲਾ ਸਾਡਾ ਹੋ ਗਿਆ ਤਿਆਰ ਤੇ ਹੁਣ ਅਸੀਂ ਇਸ ਪੇੜੇ, ਵੱਡਾ ਜਿਹਾ ਪੇੜਾ ਲਾਂਗੇ ਤੇ ਇਹਨੂੰ ਪਤਲਾ ਜਿਹਾ, ਬਹੁਤ ਪਤਲਾ ਕਰਕੇ ਵੇਲ ਕੇ ਚੌੜਾ ਕਰ ਲਾਂਗੇ। ਚਾਰੋਂ ਪਾਸੇ ਵੇਲ ਕੇ ਨਾ, ਲਾਹੌਰੀ ਰੋਟੀ ਵੇਲ ਲਓ ਇੱਕ ਵਾਰੀ ਤੇ ਇਸ ਨੂੰ ਅਸੀਂ ਚੰਗੀ ਤਰ੍ਹਾਂ ਨਾਲ ਪਤਲਾ ਕਰਨਾ ਹੈ। ਦੇਖੋ ਕਿੰਨਾ ਪਤਲਾ ਕਰਨਾ ਹੈ, ਦੇਖੋ ਜਰਾ, ਪਤਲਾ ਹੈ ਨਾ, ਇੰਨਾ ਪਤਲਾ ਅਸੀਂ ਕਰਨਾ ਹੈ। ਕਰੋਗੇ। ਹੁਣ ਕੀ ਕਰਨਾ ਹੈ? ਹੁਣ ਤੁਸੀਂ ਇਹ ਲਵੋਗੇ ਤੇ ਇਹਨੂੰ ਇਹਦੇ ਵਿੱਚ ਐਦਾਂ ਕਰਕੇ ਨਾ ਫੈਲਾ ਦੇਣਾ ਸਾਰਾ, ਪੂਰੇ ਹਾਫ ਵਿੱਚ। ਅਸੀਂ ਸਾਰੀ ਰੋਟੀ ਇਧਰੋਂ ਚੁੱਕ ਕੇ ਤੇ ਇਹਦੇ ਉੱਤੇ ਪਾ ਦੇਣੀ ਹੈ ਇੱਦਾਂ। ਕਾਂਟੇ ਦੀ ਮਦਦ ਨਾਲ ਇਹਨੂੰ ਨਾ ਸਾਰੀ ਨੂੰ ਇੱਥੋਂ ਪ੍ਰੈਸ ਕਰਕੇ ਤੇ ਬੰਦ ਕਰ ਲੈਣਾ ਹੈ ਆਪਾਂ ਪੂਰੀ ਰੋਟੀ ਨੂੰ। ਦੇਖੋ, ਤਵਾ ਵੀ ਮੈਂ ਵੱਡਾ ਰੱਖਿਆ ਜੇ, ਮੈਂ ਕਿਹਾ ਰੋਟੀ ਬਣਾਉਣੀ ਹੈ ਲਾਹੌਰੀ ਤੇ ਤਵਾ ਛੋਟਾ, ਇਹ ਠੀਕ ਨਹੀਂ। ਲਓ ਜੀ, ਤਵਾ ਨੂੰ ਜਰਾ ਕੁ ਆਪਾਂ ਚੋਪੜ ਲੈਣਾ ਤੇ ਰੋਟੀ ਨੂੰ ਅਸੀਂ ਤਵੇ ਦੇ ਉੱਤੇ ਪਾ ਦੇਣਾ। ਰਹਿ ਗਿਆ ਜੀ, ਕੋਈ ਗੱਲ ਨਹੀਂ, ਅਸੀਂ ਇਹਨੂੰ ਘੁਮਾ ਕੇ ਇੰਜ ਥੋੜ੍ਹਾ ਜਿਹਾ ਡਿਜ਼ਾਈਨ ਬਦਲ ਦਿੰਦੇ ਹਾਂ, ਹੋਰ ਕੀ ਹੈ। ਲਓ ਜੀ, ਇਹਨੂੰ ਹੁਣ ਅਸੀਂ ਰੋਟੀ ਦੀ ਤਰ੍ਹਾਂ ਹੀ ਦੂਜੇ ਪਾਸੇ ਉਲਟਾ ਲੈਣਾ, ਪਾ ਲੈਣਾ ਤੇ ਇਹਨੂੰ ਅੱਛੀ ਤਰ੍ਹਾਂ ਦੇ ਨਾਲ ਚੋਪੜਨਾ ਵੀ ਹੈ ਤੇ ਰਾੜਨਾ ਵੀ ਹੈ। ਤਲਣਾ ਨਹੀਂ ਹੈਗਾ, ਪਰੌਂਠੀ ਵਾਂਗ ਹੀ ਪਕਾਵਾਂਗੇ ਤੇ ਕਿਆ ਰੋਟੀ ਦੀ ਸ਼ਕਲ ਅਕਲ ਬਣੇਗੀ, ਉਹ ਤੁਹਾਨੂੰ ਦਿਖਾਈ ਦਿੰਨੇ ਆ। ਇੱਕ ਤਰਫ ਤੋਂ ਐਦਾਂ ਹੋ ਗਿਆ ਤਿਆਰ ਸਾਡਾ, ਦੂਸਰਾ ਪਾਸਾ ਵੀ ਜਦੋਂ ਰੜ ਜਾਏਗਾ, ਇਹਨੂੰ ਨਾ ਤਵੇ ਨੂੰ ਘੁਮਾ ਲਿਆ ਕਰੋ, ਮੈਂ ਬਹੁਤ ਵਾਰੀ ਕਹਿ ਦਿੰਦੀ ਹਾਂ, ਕਿਉਂਕਿ ਸੇਕ ਜਿਹੜਾ ਹੈ ਸਾਰੇ ਪਾਸੇ ਬਰਾਬਰ ਲੱਗ ਜਾਂਦਾ। ਲਓ ਜੀ, ਇਹ ਹੋ ਗਿਆ ਜੇ ਤਿਆਰ। ਬਣਾਉਣ ਤੇ ਮੈਂ ਕੁਝ ਹੋਰ ਲੱਗੀ ਸੀ, ਬਣ ਗਿਆ ਜੇ ਹਾਫ ਮੂਨ। ਹਾਫ ਮੂਨ ਜਿਹੜਾ ਹੈ ਉਹ ਬਣ ਗਿਆ। ਚਲੋ ਖਾਂਦੇ ਹਾਂ ਫਿਰ, ਹਾਫ ਮੂਨ ਹੀ ਖਾ ਲਾਂਗੇ। ਇਹ ਹਾਂ,
ਇਹ ਇਹ ਤਾਂ ਐਂ ਲੱਗਦਾ ਜਿਵੇਂ ਲਾਹੌਰੋਂ ਆਇਆ ਹੁੰਦਾ।
ਲਾਹੌਰੋਂ ਵੀ ਆਇਆ ਵੇ। ਦੂਜੀ ਗੱਲ ਇਹ ਵੀ ਹਾਫ ਮੂਨ ਨਹੀਂ ਲੱਗ ਰਿਹਾ ਹੈ।
ਹਾਂ ਹਾਂ।
ਬਣਾਉਣ ਤੇ ਮੈਂ ਕੁਝ ਹੋਰ ਲੱਗੀ ਸੀ, ਬਣ ਗਿਆ ਜੇ ਹਾਫ ਮੂਨ।
ਤੇ ਬਾਕੀ ਅੱਧਾ ਕਿੱਥੇ ਹੈ? ਕਿ ਇੱਦਾਂ ਹੀ ਬਣਾਇਆ ਹੈ?
ਵੈਰੀ ਗੁੱਡ, ਇਹੀ ਤੇ ਭੁਲੇਖਾ, ਇਹ ਇਦਾਂ ਹੀ ਬਣਾਇਆ।
ਹਾਂ। ਮੈਂ ਕਿਹਾ ਇਹ ਪੂਰਾ ਹੋਏਗਾ ਇਹ।
ਪੂਰਾ ਨਹੀਂ, ਮੇਰੇ ਤੇ ਤਵੇ ਤੇ ਹੀ ਨਹੀਂ ਪੂਰਾ ਆਇਆ ਇਹ।
ਅੱਛਾ। ਵਾਹ।
ਲਓ ਜੀ, ਖਾ ਕੇ ਦੇਖੋ ਫਿਰ।
ਸਟਫਡ ਲੱਗਦਾ ਕਾਫੀ ਇਹ ਹੈ।
ਹਾਂ, ਸਟੱਫ ਸਟੁਫ ਤਾਂ ਬਣਾ ਹੀ ਦਿੰਨੀ ਆ, ਤੁਹਾਨੂੰ ਪਤਾ ਹੀ ਹੈ, ਪਰ ਅੱਜ ਮੈਂ ਕਿਹਾ ਚੱਲ ਥੋੜ੍ਹੀ ਜਿਹੀ ਅਲੱਗ ਵਾਲਾ ਬਣਾ ਕੇ ਦੇਖੀਏ।
ਹੂੰ। ਹਾਂ।
ਇਨੋਵੇਸ਼ਨ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ।
ਹੂੰ ਹੂੰ।
ਮੇਰੀ ਚਾਹ ਆ ਗਈ ਹੈ, ਤੁਹਾਡੀ ਚਾਹ ਇੱਧਰ ਹੈ, ਲੈ ਲਓ।
ਅੱਛਾ, ਲੈ ਲੈਣਾ।
ਤੇ ਬਸ ਕਰੋ ਮੱਖਣ, ਬਥੇਰਾ ਚੋਪੜਿਆ ਹੋਇਆ।
ਪਹਿਲਾਂ ਹੀ ਕਹਿੰਦੇ ਆ।
ਕੀ ਹੈ ਇਹਦੇ 'ਚ ਇੰਨਾ ਕੁਝ?
ਅਰੇ, ਘਬਰਾ ਕਿਉਂ ਰਹੇ ਹੋ? ਖਾ ਕੇ ਦੇਖੋ, ਘਬਰਾ ਕੇ ਨਹੀਂ। ਅਚਾਰ ਮੰਗਾਨੀ ਆ, ਅਚਾਰ ਚਟਨੀਆਂ ਜੇ ਨਹੀਂ ਆਏ, ਉਹ ਲੈ ਕੇ ਆਨੇ ਆ। ਬਰੰਚ ਕਰੋ ਇਹਦਾ। ਨਹੀਂ ਪਤਾ ਲੱਗ ਸਕਦਾ ਕੁਛ ਨਹੀਂ। ਆਲੂ ਨੇ, ਮਟਰ ਨੇ, ਧਨੀਆ ਮੇ, ਅਦਰਕ ਹੈ, ਪਿਆਜ਼ ਹੈ, ਰੂਟੀਨ ਦਾ ਕੰਮ ਹੈ।
ਕਾਫੀ ਆਲੂ ਦਾ ਲੱਗ ਰਿਹਾ। ਪਿਆਜ਼। ਅੱਛਾ।
ਹਾਂ, ਸਵਾਦ ਹੈ ਕਿ ਨਹੀਂ ਸਵਾਦ? ਬਾਕੀ ਗੱਲਾਂ ਛੱਡੋ। ਇਹ ਥੋੜੀ ਜਿਹੀ ਸਾਡੇ ਕੋਲ ਇਸ ਕਰਕੇ ਇਹ ਢਿੱਲਾ ਹੋਇਆ, ਇਹ ਹੋਣਾ ਨਹੀਂ ਚਾਹੀਦਾ। ਇਸ ਕਰਕੇ ਹੋਇਆ ਕਿ ਆਲੂ ਮਟਰ ਜਿਹੜੇ ਸਟੀਮ ਕਰਕੇ ਪਾਏ, ਉਹ ਸਟੀਮ ਕਰਕੇ ਥੋੜ੍ਹਾ ਜਿਹਾ ਪਾਣੀ ਛੱਡ ਜਾਂਦੇ ਨੇ।
ਅੱਛਾ ਅੱਛਾ।
ਮੈਂ ਕਿਹਾ ਪੇਟ ਨਾ ਦੁਖੇ।
ਪਰ ਬੜਾ ਹੀ ਮਜ਼ੇਦਾਰ ਹੈ ਕਿ ਮੈਂ ਜੋ ਆਪਾਂ ਚੀਜ਼ਾਂ ਅੱਡੋ ਅੱਡ ਖਾਂਦੇ ਹਾਂ, ਉਹ ਸਾਰੀਆਂ ਇਕੱਠੀਆਂ ਖਾਂਦੇ ਖਾਂਦੇ ਹਾਂ, ਖਾਂਦੇ ਹਾਂ।
ਆਲੂ ਮਟਰ ਵੀ ਤਾਂ ਖਾਂਦੇ ਹੀ ਹੋ ਸਬਜ਼ੀ ਬਣਾ ਕੇ, ਸੇਮ ਉਹ ਚੀਜ਼ ਹੈਗੀ ਹੈ।
ਤੇ ਪੋਲਾ ਪੋਲਾ ਵੀ ਬਣਿਆ ਬੜਾ।
ਉਹ ਮੈਂ ਆਪਣੇ ਵਾਸਤੇ ਬਣਾਇਆ ਪੋਲਾ ਪੋਲਾ, ਕਿਉਂਕਿ ਮੇਰੇ ਦੰਦ ਇੱਧਰੋਂ ਖਾਧਾ ਨਹੀਂ ਜਾ ਰਿਹਾ। ਮੈਂ ਕਿਹਾ ਕੋਈ ਚੀਜ਼ ਐਸੀ ਜਿਹੜੀ ਪੋਲੀ ਹੋਵੇ। ਚਲੋ ਜੀ, ਮੈਂ ਤੇ ਹੁਣ ਕਹਿਣ ਲੱਗੀ ਸਾਂ ਬਹੁਤ ਸ਼ੁਕਰੀਆ।
ਮੈਂ ਕਿਹਾ ਬੜੀ ਤੇ ਬਣਾਇਆ ਕਰੋ ਨਾ, ਸੈਟਰਡੇ ਸੰਡੇ ਹੋ ਜਾ।
ਆਹੋ, ਬਣਾਉਂਦੇ ਹੀ ਰਹਿੰਦੇ ਆ। ਦੇਖੋ ਜੀ, ਇਹਨੂੰ ਜੇਕਰ ਐਜ਼ ਹਾਂ, ਇਹ ਆਲੂ ਮਟਰ ਦਾ ਜਿਹੜਾ ਇਕੱਠਾ ਹੈ, ਇਹ ਵਾਕਈ ਪਹਿਲੀ ਵਾਰੀ ਬਣਾਇਆ, ਤੇ ਤੁਸੀਂ ਵੀ ਖਵਾਓ ਆਪਣੇ ਬੱਚਿਆਂ ਨੂੰ।
ਨਹੀਂ, ਪਰ ਆਹ ਵੱਖਰੀ ਪਹਿਲੀ ਵਾਰੀ ਬਣਾਇਆ ਹੈ।
ਤੇ ਮੈਨੂੰ ਜੇ ਕਿਸੇ ਨੇ ਲਿਖਿਆ ਸੀ ਨਾ, ਸਹਿਦੇਵ ਸੀ ਕੋਈ, ਅੰਕਲ ਦੇ ਨਾਲ ਬੈਠ ਕੇ ਤੁਸੀਂ ਫਿੱਟ ਲੱਗਦੇ ਹੋ।
ਟਿਪ ਟਾਪ।
ਸੋ ਮੈਂ ਫਿੱਟ ਹੋ ਕੇ ਆਈ ਹਾਂ ਔਰ ਖਾ ਰਹੇ ਹਾਂ ਬਰੰਚ
ਤੇ ਅੱਛਾ, ਇਹ ਦੇਖੋ, ਮਟਰ ਵਾਲੀਆਂ ਅਲੱਗ, ਆਪਾਂ ਪਿਆਜ਼ ਵਾਲੇ ਅਲੱਗ ਖਾਧੀਆਂ, ਆਲੂ ਵਾਲੇ ਅਲੱਗ ਖਾਧੀਆਂ, ਪਰ ਅੱਜ ਸਾਰਾ ਕੁਝ ਇਕੱਠਾ ਪਾ ਕੇ।
ਸਭ ਇਕੱਠਾ।
ਹਾਂ,
ਹਾਂ, ਸ਼ੁਕਰੀਆ ਜੀ, ਬਹੁਤ ਮਿਹਰਬਾਨੀ।
ਹੈਲਦੀ ਹੈਲਦੀ ਡਾਈਟ ਨਾਲ।
ਯਾ।